ਜਿਵੇਂ ਅਮਰੀਕਾ ਦੇ ਵਿੱਚ ਸ਼ਾਰਕ ਟੈਂਕ ਨੇ ਅਮਰੀਕਾ ਦੀ ਇਕੋਨਮੀ ਨੂੰ ਬੂਸਟ ਦਿੱਤਾ, ਅੱਜ ਅਮਰੀਕਾ ਇੱਕ ਵਿਕਸਿਤ ਰਾਸ਼ਟਰ ਬਣਿਆ ਤੇ ਉੱਥੇ ਦੇ ਸਟਾਰਟਅਪ ਈਕੋਸਿਸਟਮ ਕਰਕੇ ਹੈ। ਔਰ ਕੈਂਪਸ ਟੈਂਕ ਪ੍ਰੋਗਰਾਮ ਜਿਹੜਾ ਹੈ, ਇਹ ਦੇਸ਼ ਭਰ ਦੀਆਂ ਸੰਸਥਾਵਾਂ ਦੇ ਵਿੱਚ ਪੜ੍ਹਨ ਵਾਲੇ ਨੌਜਵਾਨਾਂ ਨੂੰ ਇੱਕ ਮੰਚ ਮੁਹੱਈਆ ਕਰੇਗਾ।
ਸੰਧੂ ਸਾਹਿਬ, ਇਹਦੇ ਵਿੱਚ ਪੰਜਾਬ ਦੇ ਵਿਦਿਆਰਥੀ ਐਡਮਿਸ਼ਨ ਲੈ ਸਕਦੇ ਜਾਂ ਦੇਸ਼ ਭਰ ਦੇ?
ਤੀਹ ਸਾਲ ਤੋਂ ਘੱਟ ਉਮਰ ਦਾ ਇੱਕ ਮੈਂਬਰ ਹੋਣਾ ਜ਼ਰੂਰੀ ਹੈ ਕਿਸੇ ਵੀ ਸਟਾਰਟਅਪ ਦੇ ਵਿੱਚ, ਤੀਹ ਸਾਲ ਤੋਂ ਘੱਟ ਉਮਰ ਵਾਲਾ, ਕਿਉਂਕਿ ਯੰਗ ਐਂਟਰਪ੍ਰੀਨਰਸ਼ਿਪ ਪ੍ਰੋਗਰਾਮ ਹੈ, ਤੀਹ ਸਾਲ ਤੋਂ ਘੱਟ ਵਾਲਾ ਜ਼ਰੂਰ ਹੋਣਾ ਚਾਹੀਦਾ। ਪੰਜਾਬ ਦੇ ਯੂਥ ਨੂੰ ਨਿਰਾਸ਼ਾ ਵਿੱਚ ਜਾਣ ਦੀ ਜ਼ਰੂਰਤ ਨਹੀਂ ਹੈ, ਸਾਨੂੰ ਬਾਹਰ ਭੱਜਣ ਦੀ ਜ਼ਰੂਰਤ ਨਹੀਂ ਹੈ। ਅਸੀਂ ਪੰਜਾਬ ਨੂੰ ਖੜ੍ਹਾ ਕਰਨਾ ਹੈ ਪੈਰਾਂ ਸਿਰ ਔਰ ਇਹ ਨੌਜਵਾਨਾਂ ਨੇ ਖੜ੍ਹਾ ਕਰਨਾ ਹੈ। ਸਾਡੀ ਡਿਊਟੀ ਤਾਂ ਇੰਨੀ ਹੈ ਕਿ ਅਸੀਂ ਉਹਨਾਂ ਵਾਸਤੇ ਮੌਕੇ ਲੈ ਕੇ ਆਈਏ, ਅਵਸਰ ਲੈ ਕੇ ਆਈਏ ਔਰ ਅਸੀਂ ਲੈ ਕੇ ਆ ਰਹੇ ਹਾਂ।
ਤੁਸੀਂ ਦੇਖ ਰਹੇ ਹੋ Chandigarh Dinbhar News ਚੈਨਲ। ਸਾਡੇ ਨਾਲ ਖਾਸ ਗੱਲਬਾਤ ਕਰਨ ਲਈ ਰਾਜ ਸਭਾ ਦੇ ਸਾਂਸਦ ਸਤਨਾਮ ਸਿੰਘ ਸੰਧੂ ਜੀ ਨੇ। ਸੰਧੂ ਸਾਹਿਬ, ਅੱਜ ਕੈਂਪਸ ਟੈਂਕ ਦੀ ਲਾਂਚਿੰਗ ਕੀ ਕਰੀ ਹੈ, ਕਿਵੇਂ ਦੇਖਦੇ ਹੋ?
ਅੱਜ ਬਹੁਤ ਹੀ ਉਤਸ਼ਾਹ ਵਾਲਾ ਮਾਹੌਲ ਹੈ। ਕੈਂਪਸ ਟੈਂਕ ਪ੍ਰੋਗਰਾਮ ਭਾਰਤ ਵਿੱਚ ਪਹਿਲੀ ਵਾਰੀ ਲਾਂਚ ਹੋ ਰਿਹਾ ਹੈ। ਜਿਵੇਂ ਅਮਰੀਕਾ ਦੇ ਵਿੱਚ ਸ਼ਾਰਕ ਟੈਂਕ ਨੇ ਅਮਰੀਕਾ ਦੀ ਇਕੋਨਮੀ ਨੂੰ ਬੂਸਟ ਦਿੱਤਾ, ਅੱਜ ਅਮਰੀਕਾ ਇੱਕ ਵਿਕਸਿਤ ਰਾਸ਼ਟਰ ਬਣਿਆ ਤੇ ਉੱਥੇ ਦੇ ਸਟਾਰਟਅਪ ਈਕੋਸਿਸਟਮ ਕਰਕੇ ਹੈ। ਕਦੇ ਫੇਸਬੁੱਕ, ਗੂਗਲ, ਇਹ ਸਾਰੀਆਂ ਕੰਪਨੀਆਂ, ਮਾਈਕਰੋਸਾਫਟ, ਇਹ ਵੀ ਸਟਾਰਟਅਪ ਸੀ। ਉਹੀ ਕਲਚਰ ਜਿਹੜਾ ਭਾਰਤ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਨੇ ਭਾਰਤ ਦੇ ਵਿੱਚ ਸ਼ੁਰੂ ਕਰਨ ਵਾਸਤੇ ਸਾਨੂੰ ਸੱਦਾ ਦਿੱਤਾ ਸੀ। ਦੋ ਹਜ਼ਾਰ ਚੌਦਾਂ ਵਿੱਚ ਸਾਢੇ ਤਿੰਨ ਸੌ ਸਟਾਰਟਅਪ ਵਾਲਾ ਦੇਸ਼ ਅੱਜ ਪੌਣੇ ਦੋ ਲੱਖ ਸਟਾਰਟਅਪ ਦੇ ਨਾਲ ਦੁਨੀਆ ਦੇ ਸਾਹਮਣੇ ਤੀਜੀ ਵੱਡੀ ਸਟਾਰਟਅਪ ਈਕੋਸਿਸਟਮ ਬਣ ਕੇ ਸਾਹਮਣੇ ਖੜ੍ਹਾ ਹੈ। ਔਰ ਕੈਂਪਸ ਟੈਂਕ ਪ੍ਰੋਗਰਾਮ ਜਿਹੜਾ ਹੈ, ਇਹ ਦੇਸ਼ ਭਰ ਦੀਆਂ ਸੰਸਥਾਵਾਂ ਦੇ ਵਿੱਚ ਪੜ੍ਹਨ ਵਾਲੇ ਨੌਜਵਾਨਾਂ ਨੂੰ ਇੱਕ ਮੰਚ ਮੁਹੱਈਆ ਕਰੇਗਾ, ਜਿੱਥੇ ਉਹ ਆਪਣੇ ਆਈਡੀਆ ਨੂੰ ਲੈ ਕੇ ਇਨਵੈਸਟਮੈਂਟ ਵੀ ਲੈ ਸਕਦੇ ਆ, ਗਾਈਡੈਂਸ ਵੀ ਮਿਲੇਗੀ ਔਰ ਉਹਨਾਂ ਨੂੰ ਕਾਮਯਾਬ ਕਰਨ ਵਾਸਤੇ ਸਾਡੀ ਪੂਰੀ ਕੋਸ਼ਿਸ਼ ਹੋਏਗੀ।
ਸੰਧੂ ਸਾਹਿਬ, ਇਹਦੇ ਵਿੱਚ ਪੰਜਾਬ ਦੇ ਵਿਦਿਆਰਥੀ ਐਡਮਿਸ਼ਨ ਲੈ ਸਕਦੇ ਜਾਂ ਦੇਸ਼ ਭਰ ਦੇ?
ਨਹੀਂ, ਦੇਸ਼ ਭਰ ਦੇ ਲੈ ਸਕਦੇ ਜੀ, ਚਾਹੇ ਉਹ ਕਿਤੋਂ ਵੀ ਹੋਣ, ਲੇਕਿਨ ਕਿਉਂਕਿ ਪੰਜਾਬ ਦੇ ਵਿੱਚ ਯੂਨੀਵਰਸਿਟੀ ਹੈ, ਪੰਜਾਬ ਦੇ ਵਿੱਚ ਕਨਵੀਨੀਅੰਸ ਹੈ, ਸੁਵਿਧਾ ਹੈ ਆਉਣ ਜਾਣ ਦੀ, ਔਰ ਸਾਡੀ ਵੀ ਕੋਸ਼ਿਸ਼ ਹੈ ਕਿ ਪੰਜਾਬ ਦੇ ਨੌਜਵਾਨ ਵੱਧ ਤੋਂ ਵੱਧ ਇਸ ਦੇ ਵਿੱਚ ਸ਼ਾਮਲ ਹੋਣ।
ਸਰ, ਇਸ 'ਚ ਆਯੂ ਕਿੰਨੀ ਰਹੇਗੀ ਜਿਹੜੇ ਵਿਦਿਆਰਥੀ ਦਾਖਲਾ ਲੈਣਗੇ?
ਤੀਹ ਸਾਲ ਤੋਂ ਘੱਟ ਉਮਰ ਦਾ ਇੱਕ ਮੈਂਬਰ ਹੋਣਾ ਜ਼ਰੂਰੀ ਹੈ ਕਿਸੇ ਵੀ ਸਟਾਰਟਅਪ ਦੇ ਵਿੱਚ, ਤੀਹ ਸਾਲ ਤੋਂ ਘੱਟ ਉਮਰ ਵਾਲਾ, ਕਿਉਂਕਿ ਯੰਗ ਐਂਟਰਪ੍ਰੀਨਰਸ਼ਿਪ ਪ੍ਰੋਗਰਾਮ ਹੈ, ਤੀਹ ਸਾਲ ਤੋਂ ਘੱਟ ਵਾਲਾ ਜ਼ਰੂਰ ਹੋਣਾ ਚਾਹੀਦਾ।
ਸਰ, ਇੱਕ ਆਖਰੀ ਸਵਾਲ, ਪੰਜਾਬ ਦੇ ਯੂਥ ਲਈ ਕੀ ਮੈਸੇਜ ਦੇਣਾ ਚਾਹੋਗੇ?
ਪੰਜਾਬ ਦੇ ਯੂਥ ਨੂੰ ਨਿਰਾਸ਼ਾ ਵਿੱਚ ਜਾਣ ਦੀ ਜ਼ਰੂਰਤ ਨਹੀਂ ਹੈ, ਸਾਨੂੰ ਬਾਹਰ ਭੱਜਣ ਦੀ ਜ਼ਰੂਰਤ ਨਹੀਂ ਹੈ। ਅਸੀਂ ਪੰਜਾਬ ਨੂੰ ਖੜ੍ਹਾ ਕਰਨਾ ਹੈ ਪੈਰਾਂ ਸਿਰ ਔਰ ਇਹ ਨੌਜਵਾਨਾਂ ਨੇ ਖੜ੍ਹਾ ਕਰਨਾ ਹੈ। ਸਾਡੀ ਡਿਊਟੀ ਤਾਂ ਇੰਨੀ ਹੈ ਕਿ ਅਸੀਂ ਉਹਨਾਂ ਵਾਸਤੇ ਮੌਕੇ ਲੈ ਕੇ ਆਈਏ, ਅਵਸਰ ਲੈ ਕੇ ਆਈਏ ਔਰ ਅਸੀਂ ਲੈ ਕੇ ਆ ਰਹੇ ਹਾਂ। ਉਹ ਹਿੰਮਤ ਕਰਨ, ਅੱਗੇ ਆਉਣ, ਆਪਣੇ ਆਈਡੀਆ ਲੈ ਕੇ ਆਉਣ। ਉਹ ਨੌਕਰੀ ਨਹੀਂ ਕਰਨਾ ਚਾਹੁੰਦੇ, ਆਪਣਾ ਸਟਾਰਟਅਪ ਕਰਨਾ ਚਾਹੁੰਦੇ, ਆਪਣਾ ਕਾਰੋਬਾਰ ਕਰਨਾ ਚਾਹੁੰਦੇ, ਇਹ ਮੰਚ ਉਹਨਾਂ ਵਾਸਤੇ ਹੈ।
ਇਹ ਸੀ ਸਾਡੇ ਨਾਲ ਰਾਜ ਸਭਾ ਸਾਂਸਦ ਸਤਨਾਮ ਸਿੰਘ ਸੰਧੂ ਜੀ। ਇਹਨਾਂ ਦਾ ਸਾਫ਼ ਤੌਰ ਤੇ ਕਹਿਣਾ ਹੈ ਕਿ ਇਹ ਜਿਹੜਾ ਕੈਂਪਸ ਟੈਂਕ ਦੀ ਲਾਂਚਿੰਗ ਕਰੀ ਗਈ ਹੈ, ਦੇਸ਼ ਭਰ ਦੇ ਵਿਦਿਆਰਥੀ ਇਹਦੇ ਵਿੱਚ ਦਾਖਲਾ ਲੈ ਸਕਦੇ ਨੇ ਤੇ ਇਹਦੀ ਆਯੂ ਤੀਹ ਸਾਲ ਦੀ ਰਹੇਗੀ। ਚੰਡੀਗੜ੍ਹ ਸੇ ਕੈਮਰਾ ਪਰਸਨ ਰਾਜਵੀਰ ਕੇ ਸਾਥ ਹਿਮਾਂਸ਼ੂ ਸ਼ਰਮਾ ਕੀ ਰਿਪੋਰਟ।